ਜੀ।
ਖੂਨਦਾਨ ਮਹਾਦਾਨ, ਇਹ ਉਹ ਦਾਨ ਹੈ ਜਿਸ ਨਾਲ ਕਈ ਜਾਨਾਂ ਅਸੀਂ ਬਚਾ ਸਕਦੇ ਹਾਂ। ਸੋ ਅੱਜ ਸ਼੍ਰੀ ਗੁਰਦੁਆਰਾ ਦਸ਼ਮੇਸ਼ ਨਗਰ ਦੇ ਖਰੜ ਦੇ ਵਿੱਚ HRM ਦੀ ਟੀਮ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਗਿਆ। ਸੋ ਪ੍ਰਧਾਨ ਜੀ ਮੇਰੇ ਨਾਲ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਅੱਜ ਦੇ ਇਸ ਕੈਂਪ ਬਾਰੇ। ਸਰ, ਸਤਿ ਸ਼੍ਰੀ ਅਕਾਲ ਜੀ।
ਮੈਂ doctor Jaswant Singh Khera, National President, Human Rights Munch. ਅੱਜ ਜ਼ਿਲ੍ਹਾ ਮੋਹਾਲੀ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਲੋਕ ਬਲੱਡ ਦਾਨ ਕਰ ਰਹੇ ਨੇ। ਮੈਂ ਇਸ ਬਾਰੇ ਕੁਝ ਕਹਿਣਾ ਚਾਹਾਂਗਾ ਕਿ ਬਲੱਡ ਦੇਣ ਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਵੇਂ ਬਲੱਡ ਪ੍ਰੈਸ਼ਰ ਦੀ ਬੜ੍ਹੋਤਰੀ, ਉਹਨੂੰ ਰੋਕਥਾਮ ਲੱਗਦੀ ਆ, ਸਾਡੇ ਦਿਲ ਦੀਆਂ ਬਿਮਾਰੀਆਂ ਨੂੰ ਰੋਕਿਆ ਜਾ ਸਕਦਾ ਹੈ। ਅਗਰ ਕਿਸੇ ਵਿਅਕਤੀ ਨੇ ਆਪਣਾ ਵਜ਼ਨ ਘਟਾਉਣਾ ਹੈ ਤਾਂ ਉਹਦੇ ਲਈ ਵੀ ਇਹ ਲਾਭਦਾਇਕ ਆ। ਜਿਹੜਾ ਖੂਨ ਆ, ਇਸ ਨੂੰ ਦੇਣ ਦੇ ਲਈ, ਦਾਨ ਕਰਨ ਵਾਸਤੇ ਸਾਨੂੰ ਕਦੇ ਵੀ ਸੰਕੋਚ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਖੂਨ ਆ ਇਹ 24 ਘੰਟਿਆਂ ਦੇ ਵਿੱਚ ਦੁਬਾਰਾ ਫੇਰ ਪੁਰ ਹੋ ਜਾਂਦਾ। ਜਿਹੜੇ ਇਹਦੇ ਸੈੱਲ ਨੇ ਉਹ 35 ਦਿਨਾਂ ਤੋਂ 70 ਦਿਨਾਂ ਦੇ ਵਿੱਚ ਪ੍ਰਫੁੱਲਤ ਹੋ ਜਾਂਦੇ ਨੇ। ਅਸੀਂ ਦੁਬਾਰਾ ਖੂਨ ਦੇ ਸਕਦੇ ਹਾਂ। ਸਾਨੂੰ ਵਾਰ-ਵਾਰ ਖੂਨ ਦੇ ਕੇ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਆ, ਅਸੀਂ ਉਹਨਾਂ ਦੀ ਜਾਨ ਬਚਾ ਸਕਦੇ ਹਾਂ। ਜੈ।
ਸੋ ਟੀਮ ਕਿੱਥੋਂ ਆਈ ਹੈ ਖੂਨ ਕਲੈਕਸ਼ਨ ਵਾਸਤੇ, ਖੂਨ ਵਾਸਤੇ ਜਿਹੜੀ ਟੀਮ?
ਇਹ ਜਿਹੜੀ ਟੀਮ ਆ, ਇਹ ਸਾਡੀ ਡੇਰਾਬੱਸੀ ਹਸਪੀਟਲ ਦੀ ਟੀਮ ਆ। ਇਹਨਾਂ ਨਾਲ ਸਾਡਾ ਇਹ ਪਹਿਲਾ ਕੈਂਪ ਆ। ਅੱਜ ਤੋਂ ਬਾਅਦ ਅਸੀਂ ਚਾਹਾਂਗੇ ਕਿ ਟੀਮ ਸਾਡੇ ਨਾਲ ਪੱਕੇ ਤੌਰ ਤੇ ਕੰਮ ਕਰਦੀ ਰਹੇ, ਜੋ ਅਸੀਂ ਇਹਨਾਂ ਡਾਕਟਰਾਂ ਦੇ ਨਾਲ ਕੀਤਾ। ਅਗਰ ਉੱਥੇ ਕਿਸੇ ਵੀ ਪੇਸ਼ੈਂਟ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਆ, ਜਿਹੜਾ ਮਨੁੱਖੀ ਅਧਿਕਾਰ ਮੰਚ ਵੱਲੋਂ ਦਿੱਤਾ ਗਿਆ ਬਲੱਡ ਹੋਵੇਗਾ, ਉਹ ਫ੍ਰੀ ਆਫ ਕਾਸਟ ਚੜਾਇਆ ਜਾਵੇਗਾ, ਉਸ ਦਾ ਕੋਈ ਪੈਸਾ ਨਹੀਂ ਲਿੱਤਾ ਜਾਵੇਗਾ।
Thank you ma'am, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ 11-12 ਸਾਲ ਹੋ ਗਏ ਸੋਸ਼ਲ ਐਕਟੀਵਿਟੀਜ਼ ਕੰਮ ਕਰ ਰਹੀ। ਮੈਂ ਬਲੱਡ PGI, 32 hospital ਵਗੈਰਾ 'ਚ ਮੈਂ ਕੋਈ ਜਿਹੜੇ ਨੀਡੀ ਪੇਸ਼ੈਂਟ ਹੁੰਦੇ ਉਹਨਾਂ ਵਾਸਤੇ ਬਲੱਡ ਡੋਨੇਟ ਕਰਦੀ ਹਾਂ। ਔਰ ਮੈਨੂੰ ਮਤਲਬ ਕਿ ਨਾ ਲੋਕ ਕਹਿੰਦੇ ਕਿ ਬਲੱਡ ਡੋਨੇਟ ਕਰਨ ਤੋਂ ਬਾਅਦ ਕੁਛ ਆਉਂਦਾ, ਮੈਨੂੰ ਇੱਕ ਐਨਰਜੀ ਮਿਲਦੀ ਹੈ ਔਰ ਸੋਚ ਰੱਖਦੀ ਹਾਂ ਕਿ ਜਿਹੜਾ ਮੈਂ ਤੰਦਰੁਸਤ ਰਵਾਂ ਔਰ ਹਮੇਸ਼ਾ ਬਲੱਡ ਡੋਨੇਟ ਕਰਦੀ ਰਵਾਂ। ਔਰ ਦੂਸਰਾ ਮੈਂ ਸਰ ਖੇੜਾ ਸਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਮੈਨੂੰ ਮਨੁੱਖੀ ਅਧਿਕਾਰ ਮੰਚ ਦੇ ਵਿੱਚ ਜੁਆਇਨ ਕਰਵਾਇਆ ਔਰ ਮੈਂ ਚਾਹੁੰਦੀ ਹਾਂ ਵੀ ਇੱਕ ਸੇਵਾ ਭਾਵ ਦਾ ਕੋਈ ਵੀ ਜਿਹੜਾ ਹੈ ਤੁਸੀਂ ਕਰ ਸਕਦੇ, ਕਿਤੇ ਵੀ ਕਰ ਸਕਦੇ ਹੋ। ਇਹ ਕੰਮ ਹੈ ਲੋਕਾਂ ਦੇ ਜ਼ਰੂਰਤਮੰਦਾਂ ਦੀ ਮਦਦ ਕਰਨੀ, ਨਿਰਸਵਾਰਥ ਸੇਵਾ। ਸਰ ਨਿਰਸਵਾਰਥ ਸੇਵਾ ਕਰਦੇ ਆ ਔਰ ਮੇਰਾ ਵੀ ਸੋਚ ਹੈ ਨਿਰਸਵਾਰਥ ਸੇਵਾ ਕਰਨ ਦੀ। ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ। ਮਨ ਦੇ ਵਿੱਚ ਕਦੇ ਐ ਨਹੀਂ ਕਹਿਣਾ ਚਾਹੀਦਾ ਕਿ ਮੈਨੂੰ ਆਹ ਹੋ ਜੂਗਾ। ਪੋਜ਼ੀਟਿਵ ਸੋਚ ਰੱਖੋ ਔਰ ਬਲੱਡ ਡੋਨੇਟ ਕਰੋ। ਔਰ
ਕਈ ਵਾਰ ਇੱਕ ਮਨ 'ਚ ਡਰ ਤਾਂ ਹੁੰਦਾ ਹੀ ਹੈ ਜਦੋਂ ਬਲੱਡ ਡੋਨੇਟ ਕਰਨ ਜਾਂਦੇ ਆ, ਸੋ ਲੇਡੀਜ਼ ਦੀ ਖਾਸ ਕਰ ਆਪਾਂ ਗੱਲ ਕਰੀਏ ਕਿ ਉਹਨਾਂ ਦੇ ਦਿਮਾਗ 'ਚ ਵਿੱਚ ਸਾਨੂੰ ਯਾਰ ਪਤਾ ਨਹੀਂ ਮੇਰੇ 'ਚ ਵੀਕਨੈਸ ਨਾ ਆ ਜਾਏ ਜਾਂ ਮੈਨੂੰ ਕੋਈ ਪ੍ਰੋਬਲਮ ਨਾ ਹੋ ਜਾਵੇ।
ਮੈਮ, ਮੇਰੀ ਨਾ 56 ਏਜ ਹੋ ਰਹੀ ਹੈ, ਮੈਨੂੰ ਕਦੇ ਵੀ ਡਰ ਨਹੀਂ ਲੱਗਿਆ ਬਲੱਡ ਡੋਨੇਟ। ਮੈਂ ਕਹਿੰਦੀ ਹਾਂ ਮੈਂ ਇੱਕ ਬੋਤਲ ਹੋਰ ਕੱਢ ਲਓ, ਕਿਉਂਕਿ ਹਿੰਮਤ ਰੱਖੋ ਨਾ, ਸਭ ਕੁਛ ਹੈ। ਜਦੋਂ ਆਪਾਂ ਨੂੰ ਵਾਹਿਗੁਰੂ ਨੇ ਲੈ ਕੇ ਜਾਣਾ, ਉਦੋਂ ਹੀ ਜਾਣਾ, ਕੁਛ ਨਹੀਂ ਹੋਣਾ, ਜਿੰਨੀ ਜ਼ਿੰਦਗੀ ਹੈ ਭੋਗਣੀ ਹੈ। ਲੇਕਿਨ ਇੱਕ ਸੋਚ ਚੰਗੀ ਰੱਖੋ। ਜਦੋਂ ਸੋਚ ਚੰਗੀ ਹੁੰਦੀ ਹੈ ਤੇ ਚੰਗੇ ਕੰਮ ਕਰਨ ਦੀ ਪ੍ਰੇਰਨਾ ਵੀ ਸਾਨੂੰ ਮਿਲਦੀ ਹੈ।
ਸੋ ਸਰ, ਤੁਸੀਂ ਵੀ ਕੀ ਕਹਿਣਾ ਚਾਹੋਗੇ ਬਲੱਡ ਡੋਨੇਸ਼ਨ ਕੈਂਪ ਵਿੱਚ ਪਹੁੰਚੇ?
ਆਪਣੇ ਬਾਰੇ।
ਮੈਂ ਸਿਰਫ ਇੱਕੋ ਗੱਲ ਹੀ ਕਹਾਂਗਾ, ਕਹਿੰਦੇ ਖੂਨਦਾਨ ਮਹਾਦਾਨ, ਇਸ ਤੋਂ ਵੱਡਾ ਦਾਨ ਕੋਈ ਵੀ ਨਹੀਂ ਹੁੰਦਾ। ਬਾਕੀ ਜਿੱਥੋਂ ਤੱਕ ਹੈ ਬਲੱਡ ਡੋਨੇਟ ਦਾ, ਉਹ ਤਾਂ ਖੈਰ ਮੈਂ ਕਈ ਵਾਰੀ ਦੇ ਚੁੱਕਾ, PGI ਦੇ ਵੀ ਦਿੱਤਾ ਹੈ। ਸਾਡੇ ਇੱਕ HDFC bank ਹੈ, ਉਹ ਬੈਂਕ ਦੇ ਵਿੱਚ ਆਏ ਸਾਲ ਦੇ ਸਾਲ ਉੱਥੇ ਉਹ ਕੈਂਪ ਲਗਾਉਂਦੇ ਨੇ, ਆਪਾਂ ਉੱਥੇ ਵੀ ਖੈਰ ਉੱਥੇ ਬਲੱਡ ਮੈਂ ਦਿੰਦਾ ਰਿਹਾ। ਤੋ ਅੱਜ ਇੱਕ ਮਤਲਬ ਸਾਡੇ ਅੱਛੇ ਭਾਗ ਹੀ ਨੇ ਕਿ ਸਾਡੇ ਡਾਕਟਰ ਜਸਵੰਤ ਸਿੰਘ ਖੇੜਾ, ਜਿਨ੍ਹਾਂ ਨੇ ਬਹੁਤ ਅੱਛਾ ਇਹ ਅਰੇਂਜਮੈਂਟ ਕੀਤਾ। ਇਹ ਸਾਡੇ ਡਾਕਟਰ ਸਾਹਿਬ ਤਾਂ ਹੈਗੇ ਹੀ ਹੈਗੇ, ਇਹਦੇ ਨਾਲ ਹੀ ਸਾਡੇ ਇਹ ਪ੍ਰੈਜ਼ੀਡੈਂਟ ਨੇ ਵੀ ਆਲ ਓਵਰ ਇੰਡੀਆ ਦੇ ਹਿਊਮਨ ਰਾਈਟ ਮੰਚ ਦੇ। ਤੋ ਇਹਨਾਂ ਦਾ ਇੱਕ ਬਹੁਤ ਅੱਛਾ ਸਟੈਪ ਸੀ, ਜਿਸ ਨੂੰ ਕਿ ਮੈਂ ਬਹੁਤ ਜ਼ਿਆਦਾ ਪਸੰਦ ਕਰਦਾ ਕਿ ਅੱਜ ਸਾਨੂੰ ਇੱਕ ਸੁਭਾਵ ਮੌਕਾ ਮਿਲਿਆ ਜਿਹਦੇ ਵਿੱਚ ਅਸੀਂ ਬਲੱਡ ਡੋਨੇਟ ਕਰੀਏ। ਬਾਕੀ ਬਲੱਡ ਦਾ ਡੋਨੇਟ ਕਰਨ ਦੇ ਵਿੱਚ ਕੋਈ ਇਹਦੇ 'ਚ ਕੋਈ ਹਰਜ ਨਹੀਂ ਹੈ, ਕੋਈ ਇਹਦਾ ਕੋਈ ਨੁਕਸਾਨ ਨਹੀਂ ਹੈ। ਸਾਡਾ ਇਹ 24 ਆਵਰ ਦੇ ਵਿੱਚ ਬਲੱਡ ਪੂਰਾ ਹੋ ਜਾਂਦਾ। ਤੋ ਮੈਂ ਇਹ ਸਾਰਿਆਂ ਨੂੰ ਕਹਾਂਗਾ ਕਿ ਜੇਕਰ ਤੁਹਾਡੇ ਹੋ ਸਕੇ ਤਾਂ ਸਾਰੇ ਇਹ ਬਲੱਡ ਡੋਨੇਟ ਕਰੋ। ਤੋ ਇਸ ਦੇ ਨਾਲ ਹੀ ਸਾਰੀ ਮਨੁੱਖਤਾ ਦਾ ਭਲਾ ਹੈ, ਸਾਰੇ ਬੰਦਿਆਂ ਦਾ ਭਲਾ ਹੈ। ਤੋ ਬਾਕੀ ਦਾ ਮੈਂ ਕੀ ਕਹਾਂਗਾ, ਬਾਕੀ ਸਾਰੇ ਸਾਰੇ ਪਬਲਿਕ ਸਭ ਜਾਣਦੇ ਹੀ ਨੇ। ਤੋ ਇਹ ਚੀਜ਼ ਹੈ। Thank you, thank you very much. Any question you want, you can ask. Thank you.